ਸਦਾ ਆਸ ਰੱਖ ਆਪਣੇ ਗੁਰੂ ਦੇ ਚਰਨਾਂ ਦੀ, ਮਤ ਕਿਤੇ ਭਟਕ। ਜੋ ਕੁਝ ਤੈਨੂੰ ਦੇਣਾ ਤੇਰੇ ਗੁਰੂ ਜੀ ਨੇ ਦੇਣਾ। ਆਖੋ ਸ੍ਰੀ ਥਿਰ ਘਰ ਬੈਸੋ ਹਰ ਜਨ ਪਿਆਰੇ, ਸਤਿਗੁਰ ਤੁਮਰੇ ਕਾਜ ਸਵਾਰੇ। ਕਾਜ ਉਹਨਾਂ ਦੇ ਹੀ ਸਵਰਦੇ ਨੇ ਜਿਹੜੇ ਆਪਣੇ ਗੁਰੂ ਦੇ ਦਰ ਤੇ ਪੱਕੇ ਹੋ ਕੇ ਰਹਿੰਦੇ, ਜਿਹੜੇ ਡੋਲ ਜਾਂਦੇ ਨੇ, ਜਿਹੜੇ ਗੁਰੂ ਕਾ ਸਾਥ ਛੋੜ ਕੇ ਚਲੇ ਜਾਂਦੇ, ਜਿਹੜੇ ਲਾਲਚ ਵਸ ਹੋ ਕੇ ਕਿਤੇ ਪਰੇ ਹੋ ਜਾਂਦੇ ਨੇ, ਉਹਨਾਂ ਦੇ ਉਹਨਾਂ ਨੂੰ ਗੁਰੂ ਦੇ ਦਰ ਤੋਂ ਕਦੇ ਵੀ ਦਰਗਾਹੀ ਬਖਸ਼ਿਸ਼ ਨਹੀਂ ਮਿਲ ਸਕਦੀ। ਪਿਆਰ ਨਾਲ ਜਪੋ ਸ੍ਰੀ। ਇੱਕ ਦਾ ਬਣ ਜਾ। ਤਜੋ ਸਿਆਣਪ ਸੁਰਜਨੋ ਸਿਮਰੋ ਹਰ ਹਰ ਰਾਏ, ਏਕ ਆਸ ਹਰ ਮਨ ਰੱਖੋ, ਨਾਨਕ ਦੂਖ ਭਰਮ ਪੋ ਜਾਏ। ਤਾਂ ਆਓ ਸਾਰੇ ਮਿਲ ਕੇ ਕਰੀਏ ਅਰਦਾਸ ਗੁਰੂ ਨਾਨਕ ਸਾਹਿਬ ਦੇ ਚਰਨਾਂ ਵਿੱਚ। ਕਿਹੜੀ ਅਰਦਾਸ? ਸੰਤ ਬਾਬਾ ਸੁਜਾਨ ਸਿੰਘ ਜੀ ਧਾਰਨਾ ਪੜ੍ਹਦੇ ਸਨ, ਸਾਰੇ ਮਿਲ ਕੇ ਗਾਇਓ। ਮੈਨੂੰ ਆਪ ਦਾ ਬਣਾ ਲੋ ਗੋਲਾ, ਧੰਨ ਗੁਰੂ ਨਾਨਕ ਜੀ। ਮੈਨੂੰ ਆਪ ਦਾ ਬਣਾ ਲੋ ਗੋਲਾ, ਧੰਨ ਗੁਰੂ ਨਾਨਕ ਜੀ। ਸਾਰੇ ਬੋਲੋ। ਮੈਨੂੰ ਆਪ ਦਾ ਬਣਾ ਲੋ ਗੋਲਾ, ਮੇਰੇ ਗੁਰੂ ਨਾਨਕ ਜੀ। ਮੈਨੂੰ ਆਪ ਦਾ ਬਣਾ ਲੋ ਗੋਲਾ, ਧੰਨ ਗੁਰੂ ਨਾਨਕ ਜੀ। ਸਾਰੇ ਜਪਿਓ। ਧੰਨ ਗੁਰੂ ਨਾਨਕ, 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 ਤਾਰਿਆ ਜਹਾਨ, ਤਾਰਿਆ ਜਹਾਨ, ਤਾਰਿਆ ਜਹਾਨ, ਤਾਰਿਆ ਜਹਾਨ।
ਤਾਰਿਆ ਜਹਾਨ, ਤਾਰਿਆ ਤਾਰਿਆ ਜਹਾਨ, ਤਾਰਿਆ ਜਹਾਨ।
ਬੋਲੋ ਜੀ ਬੋਲੋ। ਲਹਿਆ ਅਭਿਮਾਨ, ਲਹਿਆ ਅਭਿਮਾਨ, ਲਹਿਆ ਅਭਿਮਾਨ, ਲਹਿਆ ਅਭਿਮਾਨ।
ਲਹਿਆ ਅਭਿਮਾਨ, ਲਹਿਆ ਅਭਿਮਾਨ, ਲਹਿਆ ਅਭਿਮਾਨ, ਲਹਿਆ ਅਭਿਮਾਨ।
ਵਾਹ ਵਾਹ। ਜਿਨੀ ਦਰਸ਼ਨ ਪਾਇਆ, ਜਿਨੀ ਦਰਸ਼ਨ ਪਾਇਆ, ਜਪੋ।
ਜਿਨੀ ਦਰਸ਼ਨ ਪਾਇਆ, ਜਿਨੀ ਦਰਸ਼ਨ ਪਾਇਆ,
ਜਿਨੀ ਦਰਸ਼ਨ ਪਾਇਆ, ਜਿਨੀ ਦਰਸ਼ਨ ਪਾਇਆ, ਸਦਕੇ।
ਜਿਨੀ ਦਰਸ਼ਨ ਪਾਇਆ, ਜਿਨੀ ਦਰਸ਼ਨ ਪਾਇਆ।
ਜਿਨੀ ਤੁਧ ਨੂੰ ਧੰਨ ਕਿਹਾ, ਜਿਨੀ ਤੁਧ ਨੂੰ ਧੰਨ ਕਿਹਾ,
ਤੁਧ ਨੂੰ ਧੰਨ ਕਿਹਾ, ਜਿਨੀ ਤੁਧ ਨੂੰ ਧੰਨ ਕਿਹਾ।
ਤਿਨ ਜਮ ਨੇੜ ਨ ਆਇਆ, ਤਿਨ ਜਮ ਨੇੜ ਨ ਆਇਆ।
ਤਿਨ ਜਮ ਨੇੜ ਨ ਆਇਆ, ਤਿਨ ਜਮ ਨੇੜ ਨ ਆਇਆ।
ਮੈਨੂੰ ਆਪ ਦਾ ਬਣਾ ਲੋ ਗੋਲਾ, ਧੰਨ ਗੁਰੂ ਨਾਨਕ ਜੀ। ਬੋਲੋ ਜੀ ਬੋਲੋ। ਵਾਹਿਗੁਰੂ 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 ਵਾਹਿਗੁਰੂ। ਮੈਨੂੰ ਆਪ ਦਾ ਬਣਾ ਲੋ ਗੋਲਾ, ਧੰਨ ਗੁਰੂ ਨਾਨਕ ਜੀ। ਨਾਨਕ ਜੀ। ਗੁਰੂ ਨਾਨਕ ਸਾਹਿਬ ਸੰਸਾਰ ਨੂੰ ਤਾਰਨ ਆਏ। ਜਿੱਥੇ ਵੀ ਗਏ ਇੱਕ ਉਪਦੇਸ਼ ਕੀਤਾ, ਨਾਮ ਜਪੋ, ਧਰਮ ਦੀ ਕਿਰਤ ਕਰੋ ਤੇ ਵੰਡ ਕੇ ਛਕੋ। ਧੰਨ ਬਾਬਾ ਨੰਦ ਸਿੰਘ ਜੀ ਬਚਨ ਕਰਦੇ ਸਨ, ਵੰਡ ਕੇ ਛਕਣਾ ਬੰਦਗੀ ਹੈ, ਦਿਖਾ ਕੇ ਖਾਣਾ ਸ਼ਰਮਿੰਦਗੀ ਹੈ ਤੇ ਛੁਪਾ ਕੇ ਖਾਣਾ ਗੰਦਗੀ ਹੈ। ਪਿਆਰ ਨਾਲ ਜਪੋ ਸ੍ਰੀ ਗੁਰੂ ਨਾਨਕ ਨੇ ਦਾਤਾਂ ਦਿੱਤੀਆਂ ਤਾਂ ਵਿੱਚੋਂ ਵੰਡ ਕੇ ਛਕ। ਘਾਲ ਖਾਏ ਕਿਛ ਹੱਥੋਂ ਦੇ, ਨਾਨਕ ਰਾਹ ਪਛਾਣੇ ਸੇ।
ਸੰਸਾਰ ਨੂੰ ਤਾਰਦੇ ਤਾਰਦੇ ਗੁਰੂ ਨਾਨਕ ਸਾਹਿਬ ਅਠਾਰ੍ਹਵੇਂ ਟਾਪੂ ਤੇ ਪਹੁੰਚੇ, ਜਿੱਥੇ ਰਾਜਾ ਸੁਗਰ ਸੈਨ ਕਾ ਰਾਜ ਥਾ। ਧੰਨ ਗੁਰੂ ਨਾਨਕ ਪਹੁੰਚੇ, ਕਹਿਣ ਲੱਗੇ, ਮਰਦਾਨਿਆਂ ਇਸ ਨਗਰੀ ਵਿੱਚ ਜਾਓ, ਝੰਡਾ ਬਾਡੀ ਕਰਕੇ ਇੱਕ ਗਰੀਬ ਤਰਖਾਣ ਹੈ, ਉਹਨੂੰ ਨਾਲ ਲਿਆ, ਆਖੀ ਤੈਨੂੰ ਸੱਦਦੇ ਨੇ। ਕੌਣ? ਆਖੀ ਧੰਨ ਗੁਰੂ ਨਾਨਕ। ਪਿਆਰ ਨਾਲ ਜਪੋ ਧੰਨ ਗੁਰੂ ਨਾਨਕ। ਮਰਦਾਨਾ ਜੀ ਗਏ, ਨਗਰ ਵਿੱਚ ਪੁੱਛਦੇ ਗਏ, ਕਿਸੇ ਦੱਸਿਆ ਉਹ ਸਾਹਮਣੇ ਘਰ ਹੈ ਝੰਡੇ ਦਾ। ਗਰੀਬ ਤਰਖਾਣ ਸੀ, ਜਿਵੇਂ ਭਾਈ ਲਾਲੋ ਸੀ। ਪਿਆਰ ਨਾਲ ਜਪੋ ਸ੍ਰੀ। ਜਾ ਕੇ ਮਰਦਾਨੇ ਨੇ ਦਰਵਾਜ਼ਾ ਖੜਕਾਇਆ, ਝੰਡੇ ਨੇ ਬੂਹਾ ਖੋਲ੍ਹਿਆ ਤੇ ਮਰਦਾਨੇ ਜੀ ਨੇ ਆਖਿਆ, ਝੰਡਾ ਤੁਹਾਡਾ ਹੀ ਨਾਮ ਹੈ? ਆਖਿਆ ਹਾਂ, ਝੰਡਾ ਬਾਡੀ ਆਖਦੇ ਨੇ ਮੈਨੂੰ। ਝੰਡਾ ਬਾਡੀ ਜੀ, ਤੁਹਾਨੂੰ ਧੰਨ ਗੁਰੂ ਨਾਨਕ ਸਾਹਿਬ ਜੀ ਯਾਦ ਕਰਦੇ। ਨਾ ਤਾਂ ਸੁਣਿਆ ਸੀ, ਦਰਸ਼ਨ ਨਹੀਂ ਕੀਤੇ ਸਨ, ਗੁਰੂ ਨਾਨਕ ਆਏ ਹਨ, ਧੰਨ ਗੁਰੂ ਨਾਨਕ ਆਏ ਹਨ। ਤਾਂ ਝੰਡਾ ਬਾਡੀ ਜੋ ਕੁਝ ਘਰ ਪ੍ਰਸ਼ਾਦ ਤਿਆਰ ਸੀ ਨਾਲ ਲੈ ਕੇ ਧੰਨ ਗੁਰੂ ਨਾਨਕ ਸਾਹਿਬ ਜੀ ਦੇ ਚਰਨਾਂ ਵਿੱਚ ਆਇਆ। ਪਿਆਰ ਨਾਲ ਜਪੋ ਸ੍ਰੀ। ਆ ਕੇ ਚਰਨਾਂ ਵਿੱਚ ਪ੍ਰਸ਼ਾਦ ਰੱਖਿਆ, ਮੱਥਾ ਟੇਕਿਆ ਤੇ ਅਰਦਾਸ ਕੀਤੀ, ਸੱਚੇ ਪਾਤਸ਼ਾਹ, ਜਿਨ੍ਹਾਂ ਰਾਹਾਂ ਤੋਂ ਚੱਲ ਕੇ ਆਏ ਹੋ, ਮੈਂ ਉਹਨਾਂ ਰਾਹਾਂ ਤੋਂ ਸਦਕੇ ਜਾ, ਬਲਿਹਾਰ ਜਾ। ਅੱਜ ਇਸ ਨਗਰੀ ਨੂੰ ਭਾਗ ਲਾਂਦੇ ਪਏ। ਬਾਬੇ ਤਾਰੇ ਚਾਰ ਚੱਕ, ਨੌ ਖੰਡ ਪ੍ਰਿਥਵੀ ਸੱਚਾ ਢੋਆ, ਗੁਰਮੁਖ ਕਲ ਵਿੱਚ ਪ੍ਰਗਟ ਹੋਵਾ। ਬਾਬਾ ਜੀ ਕਿਹਾ ਕਰਦੇ ਸਨ, ਕਲਯੁਗ ਵਿੱਚ ਗੁਰੂ ਨਾਨਕ ਪ੍ਰਗਟਿਆ। ਆਖਿਆ ਗੁਰੂ ਨਾਨਕ ਦੇ ਰੂਪ ਵਿੱਚ ਗੁਰਮੁਖਤਾ ਪ੍ਰਗਟੀ। ਪਿਆਰ ਨਾਲ ਜਪੋ ਸ੍ਰੀ। ਗੁਰਮੁਖ ਕਲ ਵਿੱਚ ਪ੍ਰਗਟ ਹੋਵਾ। ਗੁਰੂ ਨਾਨਕ ਕੇ ਰੂਪ ਵਿੱਚ ਕਲਯੁਗ ਵਿੱਚ ਨਿਰੰਕਾਰ ਨਿਮਰਤਾ ਗੁਰਮੁਖਤਾ ਲੈ ਕੇ ਆਇਆ। ਝੰਡੇ ਬਾਡੀ ਨੂੰ ਪਿਆਰ ਦਿੱਤਾ। ਉੱਥੇ ਹੀ ਕੁਝ ਦਿਨ ਸਤਸੰਗ ਗੁਰੂ ਨਾਨਕ ਸਾਹਿਬ ਨੇ ਕੀਤਾ। ਝੰਡੇ ਬਾਡੀ ਦਾ ਮਿੱਤਰ ਸੀ ਇੰਦਰ ਸੈਨ, ਜੋ ਰਾਜੇ ਸੁਗਰ ਸੈਨ ਕਾ ਭਾਂਜਾ ਸੀ। ਝੰਡੇ ਬਾਡੀ ਨੇ ਆਖਿਆ, ਮਿੱਤਰ ਸੁਗਰ ਸੈਨ, ਚੱਲ ਗੁਰੂ ਨਾਨਕ ਸਾਹਿਬ ਆਏ ਹਨ, ਚੱਲ ਕੇ ਦਰਸ਼ਨ ਕਰ। ਉਹ ਵੀ ਸੱਚ ਦਾ ਅਬਲਾਖੀ ਸੀ, ਸੱਚ ਨੂੰ ਪ੍ਰਾਪਤ ਕਰਨਾ ਚਾਹੁੰਦਾ ਸੀ। ਜਿਸ ਵੇਲੇ ਆਇਆ, ਗੁਰੂ ਨਾਨਕ ਸਾਹਿਬ ਦੇ ਕੀਤੇ ਦਰਸ਼ਨ। ਤੁਸੀਂ ਵੀ ਕਰੋ ਗੁਰੂ ਗ੍ਰੰਥ ਸਾਹਿਬ ਦੇ ਦਰਸ਼ਨ ਤੇ ਆਖੋ ਸਤਨਾਮ ਸ੍ਰੀ ਵਾਹਿਗੁਰੂ।
ਬਾਣੀ ਗੁਰੂ, ਗੁਰੂ ਹੈ ਬਾਣੀ, ਵਿੱਚ ਬਾਣੀ ਅੰਮ੍ਰਿਤ ਸਾਰੇ। Gur_Bani ਕਹੇ ਸੇਵਕ ਜਨ ਮਾਨੇ, ਪਰਤੱਖ ਗੁਰੂ ਨਿਸਤਾਰੇ। ਇੰਦਰ ਸੈਨ ਨੇ ਜਦੋਂ ਦਰਸ਼ਨ ਕੀਤੇ, ਉਸਨੇ ਖਬਰ ਆਪਣੇ ਮਾਮੇ ਨੂੰ ਦਿੱਤੀ, ਰਾਜਾ ਸੁਗਰ ਸੈਨ ਨੂੰ, ਮਾਮਾ ਜੀ ਨਿਰੰਕਾਰ ਗੁਰੂ ਨਾਨਕ ਕਾ ਰੂਪ ਧਾਰ ਕੇ ਆਏ ਹਨ ਸਾਡੇ ਨਗਰ ਵਿੱਚ, ਭਾਗ ਜਾਗੇ ਹਨ, ਆਓ ਕਰੋ ਦਰਸ਼ਨ। ਰਾਜਾ ਹੀਰੇ ਮੋਤੀ ਜਵਾਹਰਾਤ ਥਾਲ ਵਿੱਚ ਰੱਖ ਕੇ ਬੜੇ ਅਦਬ ਸਤਕਾਰ ਨਾਲ ਗੁਰੂ ਨਾਨਕ ਸਾਹਿਬ ਦੇ ਚਰਨਾਂ ਵਿੱਚ ਪਹੁੰਚਿਆ। ਲਿਆ ਭੇਟਾ ਅੱਗੇ ਰੱਖੀ ਸਤਿਗੁਰਾਂ ਦੇ ਤੇ ਰਾਜੇ ਨੇ ਮੱਥਾ ਟੇਕਿਆ, ਆਖੋ ਸ੍ਰੀ। ਤੇ ਫਿਰ ਇੱਕ ਬੇਨਤੀ ਕੀਤੀ, ਗਰੀਬ ਨਿਵਾਜ ਗੁਰੂ ਨਾਨਕ ਸਾਹਿਬ ਜੀ ਮੈਨੂੰ ਆਪਣਾ ਸਿੱਖ ਬਣਾ ਲੈ। ਗੁਰੂ ਨਾਨਕ ਸਾਹਿਬ ਜੀ ਕਹਿਣ ਲੱਗੇ, ਰਾਜਾ ਮੇਰਾ ਸਿੱਖ ਬਣਨਾ, ਮੇਰਾ ਸ਼ਿਸ਼ਯ ਬਣਨਾ ਹੈ ਤਾਂ ਫਿਰ ਕੋਈ ਭੇਟਾ ਤਾਂ ਰੱਖ ਨਾ ਅੱਗੇ। ਰਾਜੇ ਨੇ ਸਮਝਿਆ ਬਈ ਹੀਰੇ ਮੋਤੀ ਜਵਾਹਰਾਤ ਜੋ ਇੱਕ ਥਾਲ ਵਿੱਚ ਲਿਆਇਆ ਸ਼ਾਇਦ ਭੇਟਾ ਘੱਟ ਹੈ। ਦੋ ਚਾਰ ਥਾਲ ਹੋਰ ਭਰ ਕੇ ਹੀਰੇ ਮੋਤੀਆਂ ਦੇ ਮੰਗਵਾਏ। ਲਓ ਮਹਾਰਾਜ ਜੀ ਆ ਭੇਟਾ ਹਾਜ਼ਰ ਹੈ, ਮੈਨੂੰ ਆਪਣਾ ਸਿੱਖ ਬਣਾ। ਗੁਰੂ ਨਾਨਕ ਸਾਹਿਬ ਕਹਿਣ ਲੱਗੇ, ਰਾਜਨ ਜੇ ਗੁਰੂ ਦਕਸ਼ਨਾ ਦੇਣੀ ਹੋਵੇ ਨਾ ਤਾਂ ਪਰਾਈ ਚੀਜ਼ ਨਹੀਂ ਦਿੱਤੀ ਜਾਂਦੀ, ਕੋਈ ਆਪਣੀ ਚੀਜ਼ ਦੇ। ਮਹਾਰਾਜ ਜੀ ਇਹ ਜਿਤਨਾ ਧਨ ਦੌਲਤ ਪਦਾਰਥ ਮੈਂ ਲੈ ਕੇ ਆਇਆ, ਇਹ ਮੈਂ ਆਪਣੇ ਖਜ਼ਾਨਿਆਂ ਵਿੱਚੋਂ ਲਿਆਇਆ। ਇਹ ਰਾਜ ਭਾਗ ਮੇਰਾ, ਇਹ ਲਸ਼ਕਰ ਹਾਥੀ ਘੋੜੇ ਨੌਕਰ ਚਾਕਰ ਮੇਰੇ, ਜਿਨ੍ਹਾਂ ਖਜ਼ਾਨਿਆਂ ਵਿੱਚੋਂ ਹੀਰੇ ਮੋਤੀ ਲਿਆਇਆ ਉਹ ਖਜ਼ਾਨਾ ਮੇਰਾ। ਗੁਰੂ ਨਾਨਕ ਸਾਹਿਬ ਜੀ ਕਹਿਣ ਲੱਗੇ, ਤੇਰਾ ਕਿੱਥੇ? ਤੇਰਾ ਦਾਦਾ ਵੀ ਕਹਿੰਦਾ ਸੀ ਰਾਜ ਮੇਰਾ, ਖਜ਼ਾਨਾ ਮੇਰਾ, ਧਨ ਮੇਰਾ। ਜਿਸ ਵੇਲੇ ਮਰਿਆ ਤੇ ਨਾਲ ਇੱਕ ਕੌਡੀ ਨਾ ਲੈ ਗਿਆ। ਫਿਰ ਤੇਰਾ ਪਿਤਾ ਬਹਿ ਗਿਆ ਰਾਜ ਗੱਦੀ ਤੇ, ਉਹ ਕਹਿਣ ਲੱਗਾ ਰਾਜ ਮੇਰਾ, ਧਨ ਮੇਰਾ, ਘੋੜੇ ਹਾਥੀ ਨੌਕਰ ਚਾਕਰ ਮੇਰੇ, ਇਹ ਧਨ ਪਦਾਰਥ ਮੇਰਾ। ਪਰ ਜਿਸ ਵੇਲੇ ਮਰਿਆ ਤੇ ਨਾਲ ਕੁਝ ਨਾ ਲੈ ਗਿਆ ਤੇ ਰਾਜ ਦੇ ਗਿਆ ਤੈਨੂੰ। ਹੁਣ ਤੂੰ ਆਖਣਾ ਰਾਜ ਮੇਰਾ, ਇਹ ਧਨ ਮੇਰਾ, ਅੱਜ ਮਰ ਜਾਵੇਂ ਨਾਲ ਕੀ ਲੈ ਜਾਏਗਾ? ਇਹ ਆਪਣੀ ਸ਼ੈ ਤਾਂ ਨਾ ਹੋਈ ਨਾ, ਬੇਗਾਨੀ ਹੋਈ।
ਤੇ ਫਿਰ ਮੇਰੇ ਗੁਰੂ ਨਾਨਕ ਸਾਹਿਬ ਨੇ ਆਖਿਆ, ਰਾਜਨ ਅੱਖਾਂ ਬੰਦ ਕਰ। ਜਾਂ ਰਾਜੇ ਅੱਖਾਂ ਬੰਦ ਕੀਤੀਆਂ ਤਾਂ ਗੁਰੂ ਨਾਨਕ ਨੇ ਰਾਜੇ ਨੂੰ ਕਈ ਜਨਮ ਪਿਛਲੇ ਦਿਖਾ ਦਿੱਤੇ। ਅੱਖ ਸ੍ਰੀ ਪਿਛਲੇ ਕਈ ਜਨਮ ਦਿਖਾ ਦਿਏ। ਆ ਵੇਖ ਕਿਤਨੇ ਜਨਮ ਪਾਏ ਨਹੀਂ, ਕੋਈ ਵੀ ਜਨਮ ਦਾ ਤਨ ਤੇਰੇ ਨਾਲ ਅਗਲੇ ਜਨਮ ਵਿੱਚ ਨਹੀਂ ਆਇਆ। ਜੇ ਤਨ ਨਾਲ ਨਹੀਂ ਆਇਆ ਤੇ ਫਿਰ ਹੋਰ ਪਦਾਰਥ ਕਿੱਥੋਂ ਆਣੇ? ਸਾਧ ਸੰਗਤ ਬੋਲੋ ਸ੍ਰੀ। ਰਾਜੇ ਦੇ ਕਪਾਟ ਖੁੱਲ ਗਏ। ਬਚਨ ਗੁਰੂ ਨਾਨਕ ਸਾਹਿਬ ਕੇ ਸਨ, ਕਪਾਟ ਖੁੱਲ ਗਏ। ਰੋ ਪਿਆ, ਮਹਾਰਾਜ ਜੀ ਸੱਚ ਆਖਿਆ ਜੇ ਤਨ ਮੇਰਾ ਨਹੀਂ ਤਾਂ ਫਿਰ ਇੱਕ ਬੇਨਤੀ ਹੈ, ਮੇਰਾ ਤਨ ਲੈ ਲਓ। ਇਹ ਸਰੀਰ ਹਾਜ਼ਰ ਹੈ, ਤਨ ਤਾਂ ਮੇਰਾ। ਰਾਜਾ ਅੱਜ ਮਰ ਜਾਵੇਂ ਤਨ ਮਿੱਟੀ ਦੀ ਢੇਰੀ ਹੈ। ਪਿਆਰ ਨਾਲ ਜਪੋ ਸ੍ਰੀ। ਤਨ ਤੇਰਾ ਕਿੱਥੇ? ਰੋ ਪਿਆ, ਆਖਦਾ ਫਿਰ ਧਨ ਨਹੀਂ ਮੇਰਾ, ਤਨ ਨਹੀਂ ਮੇਰਾ, ਮਨ ਤਾਂ ਮੇਰਾ ਹੈ, ਮਨ ਲੈ ਲਓ। ਗੁਰੂ ਨਾਨਕ ਜੀ ਕਹਿਣ ਲੱਗੇ, ਰਾਜਾ ਮਨ ਵੀ ਤੇਰਾ ਨਹੀਂ, ਤੂੰ ਇੱਥੇ ਬੈਠਾ, ਮਨ ਤੇਰਾ ਪਤਾ ਨਹੀਂ ਕਿੱਥੇ ਬਾਹਰ ਸੈਰ ਕਰਦਾ ਪਿਆ। ਪਿਆਰ ਨਾਲ ਜਪੋ ਸ੍ਰੀ। ਕਈ ਵਾਰੀ ਅਸੀਂ ਸਤ ਸੰਗ ਵਿੱਚ ਬੈਠੇ ਹੁੰਦੇ ਹਾਂ, ਪਰ ਮਨ ਸਾਡਾ ਸੰਗਤ ਵਿੱਚ ਨਹੀਂ ਹੁੰਦਾ, ਮਨ ਕਿਤੇ ਬਾਹਰ ਸੈਰ ਕਰਦਾ ਹੁੰਦਾ। ਰਾਜਾ ਮਨ ਵੀ ਤੇਰਾ ਨਹੀਂ, ਤੂੰ ਹੋਰ ਹੈ, ਧਨ ਹੋਰ ਹੈ, ਤੂੰ ਹੋਰ ਹੈ, ਤਨ ਹੋਰ ਹੈ, ਤੂੰ ਹੋਰ ਹੈ, ਮਨ ਹੋਰ ਹੈ। ਜੇ ਕੁਝ ਦੇਣਾ ਹੀ ਤਾਂ ਮੈਨੂੰ ਆਪਣੀ ਸ਼ੈ ਦੇ, ਬੇਗਾਨੀ ਨਾ ਰੱਖ ਮੇਰੇ ਅੱਗੇ ਗੁਰੂ ਦਕਸ਼ਨਾ ਮੈਂ। ਤਾਂ ਰਾਜਾ ਰੋ ਪਿਆ, ਧਨ ਮੇਰਾ ਨਹੀਂ, ਤਨ ਮੇਰਾ ਨਹੀਂ, ਮਨ ਮੇਰਾ ਨਹੀਂ, ਤਾਂ ਗੁਰੂ ਜੀ ਮੈਂ ਕੀ ਦੇਵਾਂ, ਮੈਂ ਕੀ ਦੇਵਾਂ? ਤਾਂ ਗੁਰੂ ਨਾਨਕ ਸਾਹਿਬ ਜੀ ਕਹਿਣ ਲੱਗੇ, ਰਾਜਾ ਜੋ ਕਹਿਣਾ ਨਾ ਮੈਂ ਕੀ ਦੇਵਾਂ, ਇਹ ਮੈਂ ਸਾਨੂੰ ਦੇ ਦੇ। ਰਾਜਾ ਇਹ ਮੈਂ ਮੈਨੂੰ ਦੇ ਦੇ, ਆਪਣਾ ਅਹੰਕਾਰ ਮੈਨੂੰ ਦੇ ਦੇ, ਕਿਉਂਕਿ ਜਦ ਤੱਕ ਅੰਦਰ ਅਹੰਕਾਰ ਹੈ ਤਦ ਤੱਕ ਅੰਦਰ ਨਿਰੰਕਾਰ ਨਹੀਂ ਆ ਸਕਦਾ। ਪਿਆਰ ਨਾਲ ਜਪੋ ਸ੍ਰੀ। ਨਿਰੰਕਾਰ ਕਾ ਨਿਵਾਸ ਉਸੀ ਹਿਰਦੇ ਮੇਂ ਜਿਸ ਦੇ ਹਿਰਦੇ ਵਿੱਚੋਂ ਅਹੰਕਾਰ ਚਲਾ ਗਿਆ। ਰਾਜਾ ਰੋ ਪਿਆ, ਗਰੀਬ ਨਿਵਾਜ ਇਹ ਅਹੰਕਾਰ, ਇਹ ਹਉਮੈ, ਇਹ ਅੰਦਰ ਦੀ ਈਗੋ, ਇਹ ਤੇਰੀ ਕਿਰਪਾ ਤੋਂ ਬਿਨਾਂ ਨਹੀਂ ਜਾ ਸਕਦੀ। ਤਾਂ ਰਾਜੇ ਨੇ ਆਪਣਾ ਮਸਤਕ ਗੁਰੂ ਨਾਨਕ ਜੀ ਕੇ ਚਰਨਾਂ ਤੇ ਰੱਖ ਦਿੱਤਾ। ਗੁਰੂ ਨਾਨਕ ਸਾਹਿਬ ਨੇ ਆਪਣਾ ਮਿਹਰ ਭਰਿਆ ਹੱਥ ਰਾਜੇ ਦੇ ਸਿਰ ਤੇ ਰੱਖਿਆ। ਗੁਰੂ ਕੀ ਕਰਦਾ ਹੈ? ਜਿਸ ਵੇਲੇ ਮਿਹਰ ਭਰਿਆ ਹੱਥ ਰੱਖਦਾ ਹੈ ਨਾ, ਸਾਡੀਆਂ ਅੰਦਰੋਂ ਬੁਰਾਈਆਂ ਕੱਢ ਦਿੰਦਾ ਹੈ ਤੇ ਆਪਣੇ ਦੈਵਿਕ ਗੁਣ ਸਾਡੇ ਅੰਦਰ ਪ੍ਰਵੇਸ਼ ਕਰ ਦਿੰਦਾ ਹੈ। ਪਿਆਰ ਨਾਲ ਜਪੋ ਸ੍ਰੀ।
ਗੁਰੂ ਨਾਨਕ ਨੇ ਅੰਦਰੋਂ ਮੈਂ ਕੱਢ ਲਈ ਤੇ ਤੂੰ ਦਾ ਨਿਵਾਸ ਕਰ ਦਿੱਤਾ। ਤੇ ਫਿਰ ਆਖਿਆ, ਬਾਲਿਆ ਜਰਾ ਰਾਜੇ ਦੇ ਸਰੀਰ ਨਾਲ ਕੰਨ ਲਾ ਕੇ ਵੇਖ, ਮੈਂ ਮੈਂ ਕਰਦਾ ਕਿ ਕੁਝ ਹੋਰ ਪਿਆ ਆਖਦਾ। ਤੇ ਬਾਲੇ ਨੇ ਜਿਸ ਵੇਲੇ ਰਾਜੇ ਨਾਲ ਕੰਨ ਲਾਇਆ ਤੇ ਰਾਜਾ ਕੀ ਜਪ ਰਿਹਾ ਹੈ? ਮੈਂ ਨਾਹੀ ਪ੍ਰਭ ਸਭ ਕਿਛ ਤੇਰਾ, ਮੈਂ ਨਾਹੀ ਪ੍ਰਭ, ਪ੍ਰਭ ਸਭ ਕਿਛ ਤੇਰਾ, ਸਭ ਕਿਛ ਤੇਰਾ, ਸਭ ਕਿਛ ਤੇਰਾ, ਸਭ ਕਿਛ ਤੇਰਾ, ਤੇਰਾ ਮੈਂ ਨਾਹੀ ਪ੍ਰਭ ਸਭ ਕਿਛ ਤੇਰਾ, ਮੈਂ ਨਾਹੀ ਪ੍ਰਭ ਮੈਂ ਨਾਹੀ। ਸਾਹਿਬ ਕਹਿਣ ਲੱਗੇ, ਰਾਜਾ ਜਾ ਹੁਣ ਰਾਜ ਕਰੋ। ਪਿਆਰ ਨਾਲ ਜਪੋ ਸ੍ਰੀ। ਤੇ ਰਾਜਾ ਆਖਦਾ, ਮਹਾਰਾਜ ਜੀ ਹੁਣ ਰਾਜਾ ਕੌਣ ਤੇ ਰਾਜ ਕਿਹਦਾ? ਮੈਂ ਵੀ ਤੇਰਾ, ਰਾਜ ਵੀ ਤੇਰਾ, ਇਹ ਸਭ ਸੁੱਖ ਸੰਪਦਾ ਹੇ ਗੁਰੂ ਨਾਨਕ ਸਭ ਤੇਰੀ, ਹੁਣ ਤਾਂ ਮੈਂ ਤੇਰਾ ਦਾਸ ਹਾਂ। ਆਖੋ ਸ੍ਰੀ। ਗੁਰੂ ਨਾਨਕ ਜੀ ਬੋਲੇ, ਮੈਂ ਘਰ ਬਾਰ ਛਡਾਣ ਨਹੀਂ ਆਇਆ, ਮੈਂ ਕੋਈ ਕੰਨਾਂ ਵਿੱਚ ਮੁੰਦਰਨੇ ਪਵਾ ਕੇ ਜੰਗਲਾਂ ਵਿੱਚ ਤੋਰਨ ਨਹੀਂ ਆਇਆ, ਮੈਂ ਤਾਂ ਉਪਦੇਸ਼ ਦੇਣ ਆਇਆ ਗ੍ਰਸਤ ਵਿੱਚ ਰਹਿ ਕੇ। ਅੰਮ੍ਰਿਤ ਵੇਲੇ ਉੱਠੋ, ਇਸ਼ਨਾਨ ਕਰੋ, ਉਸ ਪ੍ਰਭੂ ਕੀ ਬੰਦਗੀ ਕਰੋ, ਉਹਦਾ ਨਾਮ ਜਪੋ, ਸ਼ੁਭ ਕਰਮ ਕਰੋ। ਜੇ ਰਾਜਾ ਪਰਮਾਤਮਾ ਨੇ ਤੈਨੂੰ ਰਾਜ ਬਖਸ਼ਿਆ, ਅੱਗੇ ਆਪਣਾ ਰਾਜ ਕਰਕੇ ਚਲਾਉਂਦਾ ਸੈਂ, ਹੁਣ ਪਰਮਾਤਮਾ ਦਾ ਰਾਜ ਸਮਝ ਕੇ ਪ੍ਰਜਾ ਕੀ ਸੇਵਾ ਕਰਿਆ ਕਰ, ਪ੍ਰਜਾ ਦਾ ਸੇਵਾਦਾਰ ਬਣ ਕੇ ਰਹਿ। ਪਿਆਰ ਨਾਲ ਜਪੋ ਸ੍ਰੀ। ਗੁਰੂ ਨਾਨਕ ਦਾ ਸ਼ੁਭ ਉਪਦੇਸ਼ ਪਾ ਕੇ ਰਾਜਾ ਜਿਸ ਵੇਲੇ ਜਾ ਬੈਠਾ ਰਾਜ ਸਿੰਘਾਸਨ ਤੇ, ਅਮੀਰ ਵਜ਼ੀਰ ਅਹਿਲਕਾਰ ਹੱਥ ਬੰਦੀ ਖਲੋਤੇ ਨੇ ਹੁਕਮ ਵਿੱਚ, ਤੇ ਰਾਜਾ ਵਿੱਚੋਂ ਕੀ ਆਖਦਾ ਹੈ, ਗੁਰੂ ਨਾਨਕ ਮੈਂ ਤੇਰਾ, ਮੈਂ ਤੇਰਾ, ਮੈਂ ਤੇਰਾ। ਤੁਸੀਂ ਵੀ ਇੱਕ ਵਾਰੀ ਆਖੋ, ਮੈਨੂੰ ਆਪ ਦਾ ਬਣਾ ਲੋ ਗੋਲਾ ਧੰਨ ਗੁਰੂ ਨਾਨਕ ਜੀ। ਗੁਰੂ ਨਾਨਕ ਜੀ, ਗੁਰੂ ਨਾਨਕ ਜੀ। ਮੈਨੂੰ ਆਪ ਦਾ ਬਣਾ ਲਓ ਗੋਲਾ, ਮੇਰੇ ਗੁਰੂ ਨਾਨਕ ਜੀ। ਗੋਲਾ ਨਾਨਕ ਜੀ। ਸਾਧ ਸੰਗਤ।